ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ। ਅੱਜ ਦੀ ਕਹਾਣੀ ਆ ਬਾਂਦਰ ਤੇ ਚਿੜੀ ਦੀ ਕਹਾਣੀ। ਇੱਕ ਵਾਰ ਦੀ ਗੱਲ ਹੈ, ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਦੇ ਨੇੜੇ ਇੱਕ ਘਣਾ ਜੰਗਲ ਸੀ। ਉਸ ਜੰਗਲ ਵਿੱਚ ਬਹੁਤ ਸਾਰੇ ਪਸ਼ੂ ਪੰਛੀ ਰਹਿੰਦੇ ਸਨ: ਤੋਤਾ, ਮੋਰ, ਖਰਗੋਸ਼, ਗਿਲਹਰੀ ਤੇ ਸਭ ਤੋਂ ਸ਼ਰਾਰਤੀ ਸੀ ਬਾਂਦਰ ਮਿੱਠੂ। ਮਿੱਠੂ ਦਾ ਕੰਮ ਸੀ ਹੋਰਾਂ ਨੂੰ ਚਿੜਾਉਣਾ, ਕਿਸੇ ਦੀ ਟੋਪੀ ਚੱਕ ਲੈਣਾ, ਕਿਸੇ ਦੇ ਫਲ ਖਾ ਜਾਣਾ ਤੇ ਫਿਰ ਡਾਲ ਤੋਂ ਡਾਲ ਝੂਲ ਕੇ ਹੱਸਣਾ, "ਹਾ ਹਾ ਹਾ, ਵੇਖੋ ਜੀ, ਮੈਂ ਕਿੰਨਾ ਸਿਆਣਾ ਹਾਂ।" ਇੱਕ ਦਿਨ ਉਹੀ ਬਾਂਦਰ ਮਿੱਠੂ ਜੰਗਲ ਦੇ ਕਿਨਾਰੇ ਇੱਕ ਛੋਟੀ ਚਿੜੀ ਚੰਨੀ ਨੂੰ ਵੇਖਦਾ ਹੈ। ਚੰਨੀ ਬਹੁਤ ਮਿਹਨਤੀ ਸੀ। ਹਰ ਸਵੇਰ ਆਪਣਾ ਘਰ ਸਾਫ਼ ਕਰਦੀ, ਦਾਣੇ ਇਕੱਠੇ ਕਰਦੀ ਤੇ ਫਿਰ ਗੀਤ ਗਾਉਂਦੀ, "ਚਿੜੀ ਚਿੜੀ ਚੂੰ ਚੂੰ, ਮੇਰਾ ਘਰ ਸੱਚਾ ਸੱਚਾ।" ਮਿੱਠੂ ਨੇ ਉਸ ਨੂੰ ਵੇਖਿਆ ਤੇ ਕਿਹਾ, "ਓ ਚੰਨੀਏ, ਤੂੰ ਹਰ ਵੇਲੇ ਕੰਮ ਕਰਦੀ ਰਹਿੰਦੀ ਹੈਂ, ਕਦੇ ਮਜ਼ਾ ਨਹੀਂ ਕਰਦੀ। ਆ ਮੇਰੇ ਨਾਲ ਮੌਜ ਮਸਤੀ ਕਰੀਏ।" ਚੰਨੀ ਹੱਸ ਕੇ ਬੋਲੀ, "ਬਾਂਦਰ ਜੀ, ਮੌਜਾਂ ਤਾਂ ਵਧੀਆ ਗੱਲ ਹੈ, ਪਰ ਪਹਿਲਾਂ ਘਰ-ਬਾਰ ਬਣਾਉਣਾ ਵੀ ਲਾਜ਼ਮੀ ਹੈ। ਵੇਖੋ, ਮੀਂਹ ਦਾ ਸਮਾਂ ਆ ਰਿਹਾ ਹੈ, ਮੈਂ ਆਪਣਾ ਘਰ ਪੱਕਾ ਕਰਨਾ ਪਏਗਾ।" ਬਾਂਦਰ ਨੇ ਹੱਸ ਕੇ ਕਿਹਾ, "ਮੀਂਹ? ਹਾ ਹਾ ਹਾ, ਮੀਂਹ ਆਇਆ ਤਾਂ ਮੈਂ ਦਰੱਖਤ 'ਤੇ ਚੜ੍ਹ ਜਾਵਾਂਗਾ, ਮੇਰੇ ਲਈ ਕਿਹੜੀ ਫਿਕਰ?" ਚੰਨੀ ਨੇ ਮਿੱਠੇ ਪਰ ਤਿੱਖੇ ਸੁਰ ਵਿੱਚ ਕਿਹਾ, "ਬਾਂਦਰ ਜੀ, ਹਰ ਵੇਲੇ ਦਰੱਖਤ ਵੀ ਬਚਾਉ ਨਹੀਂ ਕਰਦੇ। ਜ਼ਿੰਦਗੀ 'ਚ ਹਰ ਕਿਸੇ ਨੂੰ ਆਪਣਾ ਛੱਤ ਚਾਹੀਦਾ ਹੈ।" ਮਿੱਠੂ ਨੇ ਅੱਖ ਮਾਰੀ ਤੇ ਕਿਹਾ, "ਛੱਤ ਦੀ ਕੀ ਲੋੜ ਤਾਂ ਉਸ ਨੂੰ ਪੈਂਦੀ ਹੈ ਜਿਹੜਾ ਉੱਡ ਨਹੀਂ ਸਕਦਾ। ਮੈਂ ਤਾਂ ਹਵਾ ਵਿੱਚੋਂ ਵੀ ਅੰਬ ਚੱਕ ਲੈਂਦਾ ਹਾਂ।" ਚੰਨੀ ਨੇ ਹੱਸ ਕੇ ਸਿਰ ਹਿਲਾਇਆ ਤੇ ਕਿਹਾ, "ਠੀਕ ਹੈ ਜੀ, ਵੇਖਾਂਗੇ ਕੌਣ ਸਿਆਣਾ।" ਕੁਝ ਦਿਨ ਲੰਘ ਗਏ। ਚੰਨੀ ਨੇ ਆਪਣਾ ਘਰ ਇੱਕ ਮਜ਼ਬੂਤ ਟਾਹਣੀ 'ਤੇ ਬਣਾਇਆ। ਘਾਹ, ਤੀਲੀ, ਰੂੰ ਤੇ ਕੁਝ ਪਲਾਸਟਿਕ ਦੇ ਟੁਕੜੇ ਜੋ ਉਸ ਨੂੰ ਪਿੰਡ ਤੋਂ ਮਿਲੇ। ਉਹ ਖੁਸ਼ ਸੀ ਕਿ ਹੁਣ ਉਸ ਦਾ ਘਰ ਤਿਆਰ ਹੈ। ਪਰ ਮਿੱਠੂ, ਉਹ ਹਰ ਰੋਜ਼ ਨਵੇਂ ਚਲਾਕੀਆਂ ਸੋਚਦਾ। ਕਦੇ ਕਿਸੇ ਦਾ ਕੇਲਾ ਚੱਕ ਲੈਂਦਾ, ਕਦੇ ਕਿਸੇ ਦੀ ਟੋਪੀ ਲੈ ਕੇ ਦਰੱਖਤ 'ਤੇ ਭੱਜ ਜਾਣਾ। ਪੂਰੇ ਜੰਗਲ ਵਿੱਚ ਉਸ ਦੀ ਸ਼ਰਾਰਤਾਂ ਦੀ ਚਰਚਾ ਸੀ। ਇੱਕ ਦਿਨ ਬੱਦਲ ਛਾ ਗਏ। ਚੰਨੀ ਨੇ ਵੇਖਿਆ ਕਿ ਹਵਾ ਤਿੱਖੀ ਚੱਲ ਰਹੀ ਹੈ। ਉਹ ਤੁਰੰਤ ਆਪਣੇ ਘਰ ਜਾ ਬੈਠੀ। ਬਾਂਦਰ ਮਿੱਠੂ ਨੇ ਹੱਸ ਕੇ ਆਵਾਜ਼ ਮਾਰੀ, "ਓ ਚੰਨੀਏ, ਤੂੰ ਤਾਂ ਅੰਦਰ ਲੁਕ ਗਈ, ਬਾਹਰ ਆ, ਦੇਖ ਹਵਾ ਕਿੰਨੀ ਸੁਹਾਣੀ ਹੈ।" ਚੰਨੀ ਨੇ ਕਿਹਾ, "ਬਾਂਦਰ ਜੀ, ਇਹ ਹਵਾ ਨਹੀਂ, ਤੂਫ਼ਾਨ ਹੈ। ਘਰ ਅੰਦਰ ਹੀ ਰਹੋ।" ਪਰ ਮਿੱਠੂ ਤਾਂ ਆਪਣੀ ਮਸਤੀ ਵਿੱਚ ਸੀ। ਉਹ ਡਾਲ ਤੋਂ ਡਾਲ ਝੂਲਦਾ ਗਿਆ। ਹਵਾ ਦੇ ਬਾਰਿਸ਼ ਨੇ ਉਸ ਦੇ ਸਾਰੇ ਵਾਲ ਗਿੱਲੇ ਕਰ ਦਿੱਤੇ। ਥੋੜ੍ਹੀ ਦੇਰ ਵਿੱਚ ਮੀਂਹ ਮੋਹਰੇ ਪੈਣ ਲੱਗ ਪਿਆ। ਦਰੱਖਤ ਹਿੱਲਣ ਲੱਗੇ, ਬਿਜਲੀ ਕੜਕੀ। ਮਿੱਠੂ ਦਾ ਦਿਲ ਘਬਰਾ ਗਿਆ। ਉਹ ਚੰਨੀ ਦੇ ਘਰ ਦੇ ਨੇੜੇ ਆ ਕੇ ਬੋਲਿਆ, "ਓ ਚੰਨੀਏ, ਦਰਵਾਜ਼ਾ ਖੋਲ੍ਹ ਦੇ, ਮੀਂਹ ਬਹੁਤ ਤੇਜ਼ ਪੈ ਰਿਹਾ ਹੈ।" ਚੰਨੀ ਨੇ ਹੱਸ ਕੇ ਕਿਹਾ, "ਬਾਂਦਰ ਜੀ, ਹੁਣ ਛੱਤ ਦੀ ਕੀ ਲੋੜ ਪੈ ਗਈ?" ਮਿੱਠੂ ਨੇ ਠੰਡੀ ਸਾਹ ਭਰੀ ਤੇ ਕਿਹਾ, "ਹਾਂ ਜੀ ਚੰਨੀਏ, ਮੰਨ ਲੈ ਮੈਂ ਗਲਤੀ ਕੀਤੀ ਸੀ, ਬਚਾ ਲੈ ਮੈਨੂੰ।" ਚੰਨੀ ਨੇ ਕਿਹਾ, "ਠੀਕ ਹੈ, ਪਰ ਵਾਅਦਾ ਕਰ ਕਿ ਹੁਣ ਹੋਰਾਂ ਨੂੰ ਛੇੜੇਂਗਾ ਨਹੀਂ।" ਮਿੱਠੂ ਨੇ ਕਿਹਾ, "ਵਾਅਦਾ, ਪੱਕਾ ਵਾਅਦਾ।" ਚੰਨੀ ਨੇ ਦਰਵਾਜ਼ਾ ਖੋਲ੍ਹਿਆ ਤੇ ਬਾਂਦਰ ਨੂੰ ਅੰਦਰ ਆਉਣ ਦਿੱਤਾ। ਬਾਂਦਰ ਨੇ ਅੰਦਰ ਆ ਕੇ ਕਿਹਾ, "ਵਾਹ ਚੰਨੀਏ, ਤੇਰਾ ਘਰ ਤਾਂ ਬਹੁਤ ਵਧੀਆ ਹੈ, ਤੂੰ ਤਾਂ ਸੱਚਮੁੱਚ ਹੁਸ਼ਿਆਰ ਹੈ।" ਚੰਨੀ ਨੇ ਹੱਸ ਕੇ ਕਿਹਾ, "ਸਿਰਫ਼ ਮੌਜਾਂ ਨਾਲ ਜੀਵਨ ਨਹੀਂ ਕੱਟਦਾ, ਅਕਲ ਨਾਲ ਵੀ ਜਿਊਣਾ ਪੈਂਦਾ ਹੈ।" ਮਿੱਠੂ ਨੇ ਸਿਰ ਝੁਕਾ ਲਿਆ, ਪਰ ਜਿਵੇਂ ਹੀ ਮੀਂਹ ਰੁਕਿਆ, ਉਸ ਦੀ ਪੁਰਾਣੀ ਆਦਤ ਵਾਪਸ ਆ ਗਈ। ਉਹ ਕਿਹਾ, "ਚੰਨੀਏ, ਹੁਣ ਤਾਂ ਧੁੱਪ ਨਿਕਲ ਆਈ ਹੈ, ਆ ਚਲੋ ਫਲ ਚੋਰੀ ਕਰੀਏ।" ਚੰਨੀ ਨੇ ਮੂੰਹ 'ਤੇ ਹੱਥ ਰੱਖ ਕੇ ਹੱਸਿਆ ਤੇ ਕਿਹਾ, "ਬਾਂਦਰ ਜੀ, ਤੁਸੀਂ ਕਦੇ ਨਹੀਂ ਸੁਧਰੋਗੇ।" ਮਿੱਠੂ ਨੇ ਅੱਖ ਮਾਰੀ ਤੇ ਕਿਹਾ, "ਜੇ ਮੈਂ ਸੁਧਰ ਗਿਆ ਤਾਂ ਮਜ਼ਾ ਕਿੱਥੇ ਰਹੇਗਾ?" ਕੁਝ ਦਿਨਾਂ ਬਾਅਦ ਪਿੰਡ ਵਿੱਚ ਮੇਲਾ ਲੱਗਾ। ਮਿੱਠੂ ਤੇ ਚੰਨੀ ਵੀ ਉੱਥੇ ਚਲੇ ਗਏ। ਚੰਨੀ ਉੱਡ ਕੇ ਮਿੱਠੂ ਦੇ ਮੋਢੇ 'ਤੇ ਬੈਠ ਗਈ। ਦੋਵੇਂ ਹੱਸਦੇ-ਖੇਡਦੇ ਮੇਲੇ ਵਿੱਚ ਘੁੰਮ ਰਹੇ ਸਨ। ਉੱਥੇ ਇੱਕ ਹਲਵਾਈ ਦੀ ਦੁਕਾਨ ਸੀ। ਮਿੱਠੂ ਦੀ ਨਿਗਾਹ ਜਲੇਬੀਆਂ 'ਤੇ ਪਈ। ਉਸ ਨੇ ਹੌਲੀ ਨਾਲ ਚੰਨੀ ਨੂੰ ਕਿਹਾ, "ਵੇਖ ਚੰਨੀਏ, ਜਲੇਬੀ ਕਿੰਨੀ ਮਿੱਠੀ ਲੱਗਦੀ ਹੈ, ਇੱਕ ਚੱਖੀਏ।" ਚੰਨੀ ਨੇ ਕਿਹਾ, "ਪੈਸੇ ਨਹੀਂ ਨੇ, ਚੋਰੀ ਨਾ ਕਰੀਂ।" ਮਿੱਠੂ ਨੇ ਕਿਹਾ, "ਚੋਰੀ ਨਹੀਂ, ਚਲਾਕੀ।" ਉਹ ਹੌਲੀ-ਹੌਲੀ ਹਲਵਾਈ ਦੀ ਪਿੱਠ ਪਿੱਛੇ ਗਿਆ ਤੇ ਇੱਕ ਜਲੇਬੀ ਚੁੱਕ ਲਈ, ਪਰ ਜਲੇਬੀ ਗਰਮ ਸੀ। ਮਿੱਠੂ ਨੇ ਚੀਕ ਮਾਰੀ, "ਓਏ ਮਾਏ!" ਚੰਨੀ ਹੱਸ-ਹੱਸ ਕੇ ਪਾਗਲ ਹੋ ਗਈ। ਹਲਵਾਈ ਮੁੜ ਕੇ ਵੇਖਦਾ ਹੈ ਤਾਂ ਮਿੱਠੂ ਨੂੰ ਜਲੇਬੀ ਮੂੰਹ ਵਿੱਚ ਫਸੇ ਹੋਏ ਦੇਖਦਾ ਹੈ। ਹਲਵਾਈ ਨੇ ਲਾਠੀ ਚੁੱਕੀ ਤੇ ਕਿਹਾ, "ਓਏ ਚੋਰ ਬਾਂਦਰ, ਠਹਿਰ!" ਮਿੱਠੂ ਦੌੜ ਪਿਆ। ਚੰਨੀ ਉਸ ਦੇ ਪਿੱਛੇ ਉੱਡਦੀ ਗਈ। ਪੂਰੇ ਮੇਲੇ ਵਿੱਚ ਲੋਕ ਹੱਸਦੇ ਰਹੇ, "ਵੇਖੋ, ਵੇਖੋ, ਬਾਂਦਰ ਤੇ ਚਿੜੀ ਦੀ ਜੋੜੀ।"
ਇਸ ਤਰ੍ਹਾਂ ਮਿੱਠੂ ਤੇ ਚੰਨੀ ਦੀ ਦੋਸਤੀ ਮਜ਼ੇਦਾਰ ਤਰੀਕੇ ਨਾਲ ਚੱਲਦੀ ਰਹੀ। ਇੱਕ ਹੋਰ ਤੂਫ਼ਾਨੀ ਮੌਸਮ ਆਉਣ ਵਾਲਾ ਸੀ, ਪਰ ਇਸ ਵਾਰੀ ਚੰਨੀ ਨੇ ਸੋਚਿਆ ਕਿ ਉਹ ਮਿੱਠੂ ਨੂੰ ਪਹਿਲਾਂ ਹੀ ਸਿਖਾ ਦੇਵੇ ਕਿ ਸਮੇਂ ਸਿਰ ਤਿਆਰੀ ਕਰਨੀ ਕਿੰਨੀ ਜ਼ਰੂਰੀ ਹੈ। ਮੀਂਹ ਵਾਲੇ ਦਿਨਾਂ ਤੋਂ ਬਾਅਦ ਜੰਗਲ ਵਿੱਚ ਹਰਿਆਲੀ ਛਾ ਗਈ ਸੀ। ਦਰੱਖਤਾਂ 'ਤੇ ਨਵੇਂ ਪੱਤੇ ਨਿਕਲ ਆਏ ਤੇ ਹਵਾ ਵਿੱਚ ਮਿੱਟੀ ਦੀ ਮਹਿਕ। ਚੰਨੀ ਆਪਣਾ ਘਰ ਸੁਧਾਰ ਰਹੀ ਸੀ, ਨਵੇਂ ਪੱਤਿਆਂ ਨਾਲ ਘਰ ਨੂੰ ਸਜਾ ਰਹੀ ਸੀ। ਉਸ ਨੇ ਮਿੱਠੂ ਨੂੰ ਆਵਾਜ਼ ਮਾਰੀ, "ਓ ਬਾਂਦਰ ਜੀ, ਆਓ, ਥੋੜ੍ਹੀ ਮਦਦ ਕਰ ਦਿਓ।" ਮਿੱਠੂ ਡਾਲ ਤੋਂ ਡਾਲ ਝੂਲਦਾ ਆਇਆ ਤੇ ਕਹਿੰਦਾ, "ਮਦਦ? ਮੇਰੇ ਵਰਗਾ ਬਾਂਦਰ ਮਦਦ ਕਰੇ? ਮੈਂ ਤਾਂ ਸ਼ਰਾਰਤਾਂ ਦਾ ਰਾਜਾ ਹਾਂ।" ਚੰਨੀ ਨੇ ਹੱਸ ਕੇ ਕਿਹਾ, "ਹਾਂ ਰਾਜਾ ਜੀ, ਥੋੜ੍ਹਾ ਸਮਾਂ ਆਪਣੀ ਸ਼ਰਾਰਤ ਦਾ ਤਖ਼ਤ ਛੱਡ ਦਿਓ ਤੇ ਘਰ ਦੀ ਮਦਦ ਕਰ ਦਿਓ। ਮੀਂਹ ਦੁਬਾਰਾ ਆਉਣ ਵਾਲਾ ਹੈ।" ਮਿੱਠੂ ਨੇ ਅੱਖ ਮਾਰੀ ਤੇ ਕਿਹਾ, "ਜੇ ਮੀਂਹ ਆਇਆ ਤਾਂ ਮੈਂ ਤੇਰੇ ਘਰ ਵਿੱਚ ਫਿਰ ਆ ਜਾਵਾਂਗਾ। ਬਹੁਤ ਆਰਾਮਦਾਇਕ ਹੈ ਤੇਰਾ ਘਰ।" ਚੰਨੀ ਨੇ ਗੰਭੀਰਤਾ ਨਾਲ ਕਿਹਾ, "ਨਹੀਂ ਬਾਂਦਰ ਜੀ, ਇਸ ਵਾਰੀ ਆਪਣਾ ਘਰ ਤੁਸੀਂ ਆਪ ਬਣਾਓ, ਮੈਂ ਤੁਹਾਨੂੰ ਸਿਖਾ ਦਿੰਦੀ ਹਾਂ।" ਮਿੱਠੂ ਨੇ ਮੂੰਹ ਬਣਾਇਆ, "ਮੇਰੇ ਵਰਗਾ ਬਾਂਦਰ ਘਰ ਬਣਾਏ? ਮੇਰੀ ਇੱਜ਼ਤ ਘਟ ਜਾਵੇਗੀ।" ਚੰਨੀ ਨੇ ਕਿਹਾ, "ਇੱਜ਼ਤ ਘਟਦੀ ਨਹੀਂ, ਵਧਦੀ ਹੈ, ਜਦੋਂ ਆਪਣੀ ਮਿਹਨਤ ਨਾਲ ਕੁਝ ਕੀਤਾ ਜਾਵੇ।" ਮਿੱਠੂ ਸੋਚ ਵਿੱਚ ਪੈ ਗਿਆ। ਉਸ ਨੇ ਸੋਚਿਆ ਕਿ ਚਲੋ ਅੱਜ ਚਿੜੀ ਦੀ ਗੱਲ ਮੰਨ ਲੈਣੀ ਚਾਹੀਦੀ ਹੈ। ਉਹ ਲਤੀਆਂ ਤੇ ਪੱਤੇ ਤੇ ਘਾਹ ਇਕੱਠੇ ਕਰਕੇ ਆਇਆ, ਪਰ ਜਿਵੇਂ ਹੀ ਕੰਮ ਸ਼ੁਰੂ ਕੀਤਾ, ਉਹ ਉਕਤਾ ਗਿਆ। ਉਹ ਕਹਿੰਦਾ, "ਚੰਨੀਏ, ਇਹ ਤਾਂ ਬਹੁਤ ਔਖਾ ਕੰਮ ਹੈ, ਮੇਰੇ ਹੱਥਾਂ ਵਿੱਚ ਦਰਦ ਹੋ ਗਿਆ।" ਚੰਨੀ ਨੇ ਹੱਸ ਕੇ ਕਿਹਾ, "ਸ਼ੁਰੂ ਵਿੱਚ ਸਭ ਔਖਾ ਲੱਗਦਾ ਹੈ, ਪਰ ਜਦੋਂ ਮਨ ਲਾ ਕੇ ਕਰੀਏ ਤਾਂ ਆਦਤ ਬਣ ਜਾਂਦੀ ਹੈ।" ਮਿੱਠੂ ਨੇ ਥੋੜ੍ਹਾ ਸਮਾਂ ਹੋਰ ਮਿਹਨਤ ਕੀਤੀ। ਕੁਝ ਘਾਹ ਇੱਧਰ, ਕੁਝ ਉੱਧਰ। ਉਸ ਨੇ ਇੱਕ ਅਜਿਹਾ ਘਰ ਬਣਾਇਆ ਜੋ ਕਿਸੇ ਵੀ ਵੇਲੇ ਡਿੱਗ ਸਕਦਾ ਸੀ। ਚੰਨੀ ਨੇ ਵੇਖ ਕੇ ਹੱਸਿਆ ਤੇ ਕਿਹਾ, "ਬਾਂਦਰ ਜੀ, ਇਹ ਤਾਂ ਘਰ ਨਹੀਂ, ਡਿੱਗਣ ਵਾਲੀ ਚਾਲ ਹੈ।" ਮਿੱਠੂ ਨੇ ਹੱਥ ਜੋੜ ਕੇ ਕਿਹਾ, "ਚਲੋ, ਮੇਰੇ ਘਰ ਦਾ ਨਾਮ ਹੀ ਰੱਖ ਦਿਓ, ਹਵਾ ਮਹਿਲ।" ਚੰਨੀ ਹੱਸਦੀ-ਹੱਸਦੀ ਪਾਗਲ ਹੋ ਗਈ। ਉਸ ਨੇ ਕਿਹਾ, "ਠੀਕ ਹੈ ਜੀ, ਪਰ ਹਵਾ ਚੱਲੀ ਤਾਂ ਤੂੰ ਵੀ ਮਹਿਲ ਸਮੇਤ ਉੱਡ ਜਾਵੇਂਗਾ।" ਦੋਵੇਂ ਹੱਸਦੇ ਖੇਡਦੇ ਰਹੇ। ਚੰਨੀ ਕਦੇ ਗੀਤ ਗਾਉਂਦੀ, ਕਦੇ ਮਿੱਠੂ ਨੂੰ ਕਹਾਣੀਆਂ ਸੁਣਾਉਂਦੀ। ਮਿੱਠੂ ਨੇ ਵੀ ਚੰਨੀ ਤੋਂ ਬਹੁਤ ਕੁਝ ਸਿੱਖਣਾ ਸ਼ੁਰੂ ਕਰ ਦਿੱਤਾ ਸੀ, ਪਰ ਸ਼ਰਾਰਤਾਂ ਉਸ ਦੇ ਖੂਨ ਵਿੱਚ ਸੀ। ਇੱਕ ਦਿਨ ਚੰਨੀ ਜੰਗਲ ਤੋਂ ਦਾਣੇ ਚੁਗਣ ਗਈ ਸੀ। ਮਿੱਠੂ ਨੇ ਸੋਚਿਆ ਕਿ ਚਲੋ ਉਸ ਦੇ ਘਰ ਵਿੱਚ ਥੋੜ੍ਹੀ ਮਜ਼ੇਦਾਰ ਮਿਸਚੀਫ ਕਰੀਏ। ਉਹ ਚੰਨੀ ਦੇ ਘਰ ਵਿੱਚ ਗਿਆ ਤੇ ਉਸ ਦਾ ਤਕੀਆ ਖੋਲ੍ਹ ਦਿੱਤਾ। ਅੰਦਰੋਂ ਰੂੰ ਉੱਡਣ ਲੱਗੀ। ਬਾਂਦਰ ਨੇ ਰੂੰ ਨਾਲ ਆਪਣੀ ਮੁੱਛ ਬਣਾਈ ਤੇ ਦਰਪਣ ਦੇਖ ਕੇ ਕਿਹਾ, "ਹਾ-ਹਾ, ਹੁਣ ਮੈਂ ਚਿੜੀ ਵਰਗਾ ਸੋਹਣਾ ਲੱਗਦਾ ਹਾਂ।" ਜਦੋਂ ਚੰਨੀ ਵਾਪਸ ਆਈ, ਉਸ ਨੇ ਸਾਰਾ ਘਰ ਉਲਟਾ-ਪੁਲਟਾ ਵੇਖਿਆ। "ਮਿੱਠੂ, ਇਹ ਕੀ ਕੀਤਾ ਤੂੰ?" ਮਿੱਠੂ ਹੱਸਦਾ ਹੋਇਆ ਕਹਿੰਦਾ, "ਮੈਂ ਤੇਰਾ ਘਰ ਨਹੀਂ ਉਲਟਾਇਆ, ਮੈਂ ਤਾਂ ਉਸ ਨੂੰ ਮਾਡਲ ਬਣਾ ਦਿੱਤਾ।" ਚੰਨੀ ਨੇ ਅੱਖਾਂ ਗੋਲ ਕਰਦਿਆਂ ਕਿਹਾ, "ਤੂੰ ਸਿਆਣਾ ਤਾਂ ਹੈ, ਪਰ ਤੇਰੀਆਂ ਸਿਆਣਪ ਮਜ਼ਾਕ ਬਣ ਜਾਂਦੀ ਹੈ।" ਮਿੱਠੂ ਨੇ ਹੱਸ ਕੇ ਕਿਹਾ, "ਮਜ਼ਾਕ ਹੀ ਤਾਂ ਜ਼ਿੰਦਗੀ ਦਾ ਮਸਾਲਾ ਹੈ, ਚੰਨੀਏ।" ਚੰਨੀ ਨੇ ਗੰਭੀਰ ਹੋ ਕੇ ਕਿਹਾ, "ਮਜ਼ਾਕ ਉਦੋਂ ਚੰਗਾ ਹੁੰਦਾ ਹੈ ਜਦੋਂ ਕਿਸੇ ਨੂੰ ਨੁਕਸਾਨ ਨਾ ਹੋਵੇ।" ਮਿੱਠੂ ਚੁੱਪ ਹੋ ਗਿਆ। ਉਸ ਨੇ ਪਹਿਲੀ ਵਾਰ ਸੋਚਿਆ ਕਿ ਸ਼ਾਇਦ ਚਿੜੀ ਸਹੀ ਕਹਿੰਦੀ ਹੈ। ਅਗਲੇ ਦਿਨ ਤੂਫ਼ਾਨ ਆਇਆ। ਇਸ ਵਾਰ ਚੰਨੀ ਨੇ ਆਪਣਾ ਘਰ ਪਹਿਲਾਂ ਹੀ ਮਜ਼ਬੂਤ ਕਰ ਲਿਆ ਸੀ। ਬਾਂਦਰ ਨੇ ਵੀ ਆਪਣਾ ਹਵਾ ਮਹਿਲ ਸੁਧਾਰਿਆ ਸੀ, ਪਰ ਉਹ ਬਹੁਤ ਕੱਚਾ ਸੀ। ਜਿਵੇਂ ਹੀ ਹਵਾ ਚੱਲੀ, ਉਸ ਦਾ ਘਰ ਡਿੱਗ ਗਿਆ। ਮਿੱਠੂ ਫੇਰ ਭੱਜ ਕੇ ਚੰਨੀ ਕੋਲ ਆਇਆ। "ਚੰਨੀਏ, ਮੈਂ ਤੈਨੂੰ ਕਿਹਾ ਸੀ ਨਾ ਕਿ ਮੇਰੇ ਘਰ ਦਾ ਨਾਮ ਹਵਾ ਮਹਿਲ ਹੈ। ਵੇਖ, ਹੁਣ ਹਵਾ ਨੇ ਇਸ ਨੂੰ ਉਡਾ ਦਿੱਤਾ।" ਚੰਨੀ ਹੱਸਦੀ ਹੋਈ ਕਹਿੰਦੀ, "ਬਾਂਦਰ ਜੀ, ਹੁਣ ਮੰਨ ਲਿਆ ਕਿ ਤਿਆਰੀ ਤੇ ਮਿਹਨਤ ਦਾ ਕੋਈ ਮੁਕਾਬਲਾ ਨਹੀਂ?" ਮਿੱਠੂ ਨੇ ਕਿਹਾ, "ਹਾਂ ਚੰਨੀਏ, ਮੰਨ ਲਿਆ। ਹੁਣ ਮੈਂ ਤੇਰੇ ਵਰਗਾ ਮਿਹਨਤੀ ਬਣਦਾ ਹਾਂ।" ਚੰਨੀ ਨੇ ਕਿਹਾ, "ਵੇਖੋ, ਜਦੋਂ ਸਿਆਣਪ ਤੇ ਮਜ਼ਾਕ ਇਕੱਠੇ ਹੋ ਜਾਣ, ਤਦ ਹੀ ਜ਼ਿੰਦਗੀ ਸੋਹਣੀ ਹੁੰਦੀ ਹੈ।" ਬਾਂਦਰ ਨੇ ਕਿਹਾ, "ਤੇਰੇ ਬਿਨਾਂ ਜੰਗਲ ਸੁੰਨਾ ਲੱਗਦਾ ਹੈ, ਚੰਨੀਏ। ਹੁਣ ਸਮਝ ਆਇਆ ਕਿ ਦੋਸਤੀ ਵਿੱਚ ਮਿਠਾਸ ਸਿਰਫ਼ ਮੌਜਾਂ ਨਾਲ ਨਹੀਂ, ਸਮਝ ਨਾਲ ਵੀ ਆਉਂਦੀ ਹੈ।" ਉਸ ਦਿਨ ਤੋਂ ਬਾਅਦ ਮਿੱਠੂ ਕੁਝ ਸੁਧਰ ਗਿਆ। ਹੁਣ ਉਹ ਚੰਨੀ ਦੀ ਮਦਦ ਕਰਦਾ, ਹੋਰ ਪਸ਼ੂਆਂ ਨੂੰ ਵੀ ਸਿਖਾਉਂਦਾ ਕਿ ਮਿਹਨਤ ਨਾਲ ਹੀ ਜੀਣਾ ਕਿੰਨਾ ਜ਼ਰੂਰੀ ਹੈ। ਪਰ ਕਦੇ-ਕਦੇ ਉਸ ਦੀ ਪੁਰਾਣੀ ਆਦਤ ਜਾਗ ਪੈਂਦੀ। ਉਹ ਕੁਝ ਨਾ ਕੁਝ ਕਰ ਹੀ ਬੈਠਦਾ ਜੋ ਸਾਰੇ ਜੰਗਲ ਨੂੰ ਹਸਾ ਦਿੰਦਾ। ਇੱਕ ਵਾਰੀ ਉਸ ਨੇ ਚੰਨੀ ਦੇ ਘਰ ਦੇ ਬਾਹਰ ਬਾਂਸ ਦਾ ਬੋਰਡ ਲਗਾ ਦਿੱਤਾ, ਜਿਸ 'ਤੇ ਲਿਖਿਆ ਸੀ, "ਇਹ ਚਿੜੀ ਬਹੁਤ ਬੋਲਦੀ ਹੈ, ਸਾਵਧਾਨ ਰਹੋ।" ਚੰਨੀ ਨੇ ਵੇਖ ਕੇ ਅੱਖਾਂ ਮੀਟੀਆਂ ਤੇ ਕਿਹਾ, "ਬਾਂਦਰ ਜੀ, ਤੂੰ ਨਹੀਂ ਸੁਧਰੇਂਗਾ।" ਮਿੱਠੂ ਨੇ ਹੱਸ ਕੇ ਕਿਹਾ, "ਸੁਧਰ ਤਾਂ ਗਿਆ ਹਾਂ, ਪਰ ਹੱਸਣਾ ਨਹੀਂ ਛੱਡਿਆ।" ਦੋਵੇਂ ਹੱਸੇ ਤੇ ਪੂਰਾ ਜੰਗਲ ਉਹਨਾਂ ਦੀ ਹਾਸ ਦੀ ਗੂੰਜ ਨਾਲ ਭਰ ਗਿਆ।
ਇਹ ਸੀ ਜੀ ਅੱਜ ਦੀ ਬਾਂਦਰ ਤੇ ਚਿੜੀ ਦੀ ਦੋਸਤੀ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਦੇਣਾ, ਸਬਸਕ੍ਰਾਈਬ ਕਰਨਾ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਲਈ ਧੰਨਵਾਦ।